ਸਤਿ ਸ੍ਰੀ ਅਕਾਲ ਜੀ। ਆਹ ਨਾ ਇੱਕ ਅਸੀਂ ਰੂਮ ਤਿਆਰ ਕਰਿਆ ਗਾ, ਇਹ ਦਿਖਾਉਣੇ ਆ ਤੁਹਾਨੂੰ। ਬਹੁਤ ਹੀ ਸੋਹਣਾ ਕਰਿਆ ਗਾ, ਸਾਰਾ ਪੀਵੀਸੀ ਦੇ ਵਿੱਚ ਸਿਉਂਕ ਸਲਾਬ ਤੋਂ ਰਹਿਤ ਆ। ਇਹ ਰੂਮ ਦੀ ਬਾਹਰਲੀ ਸਾਈਡ ਆ। ਇਹਦੇ ਨਾਲ ਦਾ ਰੂਮ ਤਿਆਰ ਕਰਾਉਣ ਲਈ ਇੱਕ ਵਾਰੀ ਸੰਪਰਕ ਜ਼ਰੂਰ ਕਰੋ। ਬਾਜਾਖਾਨਾ ਰੋਡ ਨੇੜੇ ਤਿੰਨ ਗੁਣੀ ਭਦੌੜ, ਗਿੱਲ ਐਲੂਮੀਨੀਅਮ ਵਰਕਸ। ਆਹ ਐਲ ਸੀ ਡੀ ਬਣੀ ਵੀ ਆ ਜੀ।